ਬਸ ਕਰ।
ਬਣਾ ਤੇ ਪੇਂਟਰ ਸਾਰੇ ਬੰਦੇ ਆਪਾਂ।
ਗੁੱਸਾ ਹੀ ਖਾ ਗਿਆ ਬਸ।
ਆ ਵੀ ਪੇਂਟਰ, ਉਹ ਵੀ ਪੇਂਟਰ।
ਜਾਣ ਜਾਣ ਬੰਗਾ ਛਿਣਕਾ ਕੇ ਨੀ ਮਿੱਤਰਾਂ ਦਾ ਨਾਂ ਪੁੱਛਦੀ, ਜਾਣ ਜਾਣ ਬੰਗਾ ਛਿਣਕਾ ਕੇ ਨੀ ਮਿੱਤਰਾਂ ਦਾ ਨਾਂ ਪੁੱਛਦੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਆਪਦਾ ਨਿਊ ਵਲੌਗ। ਮੁੰਡੇ ਡੇ ਆ ਰੰਗ ਕਰਨ।
ਘੁਮਾ ਸਾਲਿਆ।
ਥੱਲੇ ਨਾ ਆ ਜਿਓ ਓਏ।
ਉਹ ਭੈਣ ਦਾ ਟਰਾਲੀ।
ਇੰਨਾ ਜ਼ੋਰ ਨਹੀਂ ਹੈਗਾ ਤੁਹਾਡੇ 'ਚ।
ਭੈਣ ਦਾ ਯਾਰ ਜਿੱਥੇ ਕੱਲਾ ਲੈ ਜਾਂਦਾ। ਚੱਲ ਓਏ।
ਮੋਟੀ ਜੀ ਕਰ ਲੈ।
ਆ ਮੋਟੀ ਕਰਾਂਗੇ।
ਕੱਲ ਦਾ ਬਲੌਗ ਬਣਾਇਆ ਸੀ ਮੈਂ।
ਅੱਜ ਕਰਤੇ ਨਾ ਸਟਾਰਟ।
ਇਹ ਧਿਆਨ ਨਾਲ ਖੜਾ ਉੱਧਰ ਖੜਾ।
ਆਹ ਟਾਇਰ ਅਸੀਂ ਰਾਤ ਲਾਇਆ ਸੀ ਤੇ ਇਹਦਾ Arjan Valley ਦਾ ਵੀ ਰਾਤ ਲਾਇਆ ਸੀ ਟਾਇਰ। ਇਹਨੂੰ ਵੀ ਕਰਾਂਗੇ ਰੰਗ।
ਛੋਟੇ ਸੀ ਮੁੱਦਾ ਕਰਦੇ।
ਬੜਾ ਸਾਰਾ ਬੜਾ ਬਲੌਗ ਨਾ ਬਣ ਜੇ ਕਿਤੇ।
ਹਾਂਜੀ ਭਾਜੀ।
ਹਾਂਜੀ।
ਆਪਣੇ ਕੋਈ ਵਿਚਾਰ ਸਾਂਝੇ ਕਰੋ।
ਵਿਚਾਰ ਕੋਈ ਸਾਂਝੇ ਨਹੀਂ ਕਰ ਸਕਦੇ।
ਹੂੰ ਮਾਰਤਾ ਰੰਗ।
ਸਾਡੀ ਮੰਗ ਆ, ਸਾਨੂੰ ਰੰਗ ਚਾਹੀਦਾ।
ਠੀਕ ਆ, ਇੱਧਰ ਬਲੈਕ ਵੱਜ ਗਿਆ, ਇੱਧਰ ਰਹਿ ਗਿਆ ਹਨਾ।
ਹੂੰ ਧੋਣਾ ਪੈਣਾ ਇੱਕ ਵਾਰੀ।
ਤੁਸੀਂ ਕੀ ਕਰਦੇ ਪਏ ਫੋਰਮੈਨ ਸਾਹਿਬ?
ਉਹ ਟੇਪ ਕਰਨ ਦੇ ਮਾੜੀ ਜੀ ਭਾਜੀ।
ਅੱਛਾ ਅੱਛਾ, ਲੀਕ ਹੋਣ ਇੱਥੋਂ।
ਆ ਇੱਧਰ ਲੈ ਜਾਓ ਥੋੜਾ।
ਆਪਣੇ ਪੇਂਟਰ ਸਾਹਿਬ ਆ ਗਏ।
ਲਿਆਓ ਯਾਰ, ਨੀਂਦ ਬੜੀ ਆਉਂਦੀ, ਰਾਤ ਦੇ ਸੁੱਤੇ।
ਚਾਹੀ ਗੱਲ।
ਰਾਤ ਲੱਗੇ ਰਹੇ ਬਾਰਾਂ ਇੱਕ ਵਜੇ ਤੱਕ ਤੇ ਰੰਗ ਫੇਰ ਵੀ ਨਹੀਂ ਹੋਇਆ ਇਹਨਾਂ ਕੋਲ। ਹੁਣ ਫੇਰ ਸਵੇਰ ਦੇ ਦਸ ਵੱਜ ਗਏ ਆ।
ਦਸ ਵੱਜਣੇ ਵਾਲੇ।
ਹਲੇ ਕਈ ਦਸ ਵੱਜਣੇ ਆ।
ਰੰਗ ਰਖਾਤਾ ਸੀ ਉਹਨੂੰ, ਕਿਆ ਪੁੱਛ ਬਣਾ ਕੇ।
ਰੰਗ ਆਉਣ ਡਿਆ ਵਾ।
ਇਹਨੂੰ ਮਾਰਤਾ ਏ।
ਬੋਰਡ ਫੜੀ ਯਾਰ, ਬੋਰਡ ਇੱਧਰ ਲੈ ਲਾ ਕੇ।
ਤੂੰ ਕਿਹਦਾ ਰੰਗ ਆ ਰਿਹਾ ਵਾ?
ਤੂੰ ਕਿਹਦਾ ਰੰਗ?
ਤੂੰ ਕਿਹਦਾ ਰੰਗ ਆਉਣ ਡਿਆ ਵਾ?
ਆਉਣ ਡਿਆ, ਆਉਣ ਡਿਆ ਵੀਰ, ਮੰਗਾ ਲਿਆ ਵਾ, ਫੋਨ ਕੀਤਾ ਹੁਣ ਇਹਦੇ।
ਲਿਆ ਲਿਆ।
ਪਹਿਲਾਂ ਆਪਾਂ ਜਾ ਕਰਦੇ ਜਹਾਜ਼ਾਂ ਦੀ ਸਰਵਿਸ। ਪਹਿਲਾਂ ਆਪਾਂ ਕਰਦੇ ਜਹਾਜ਼ਾਂ ਦੀ ਸਰਵਿਸ, ਫਿਰ ਇਹਨਾਂ 'ਚ ਪਾਉਂਦੇ ਜਹਾਜ਼ਾਂ ਵਾਲਾ ਤੇਲ।
ਹੋਰ ਕੀ।
ਫਿਰ ਇਹਨਾਂ ਨੂੰ ਮੇਲਿਆਂ 'ਚ ਘ- ਘੁਮਾਵਾਂਗੇ ਚੱਕਿਆਂ।
ਫੇਰ ਕਮਾਵਾਂਗੇ, ਅੱਤ ਕਰਾਵਾਂਗੇ।
ਉਸ ਤੋਂ ਬਾਅਦ ਹੁੰਦਾ ਜਹਾਜ਼ਾਂ ਦੇ ਰੰਗ।
ਇਹਨੂੰ ਵੀ ਮਾਰਤਾ ਹੀ ਰਾਤ। ਦੋੜੇ ਮਾਰਨਾ ਜੋਬਨ।
ਹਾਂਜੀ, ਲਿਆਓ ਬਾਟਾ।
ਇੱਥੇ ਵਜਣਾ ਸ਼ਾਲੀ, ਦੋੜੇ ਨਾ ਨਾ ਇੱਕ ਵਾਰੀ।
ਵੱਜਣਾ ਵੱਜਣਾ ਜੀ। ਆ ਇੱਧਰ ਰੰਗ ਮਾਰਿਆ ਪਰ ਘਟਾ ਪੈ ਗਿਆ, ਹੁਣ ਧੋਣ ਲੱਗੇ।
ਰੁਕ ਜਾ, ਮੈਂ ਫੜ ਕੇ ਰੱਖਦਾ, ਤੂੰ ਧੋ।
ਹੁਣ ਗੱਲ ਲਾਓ ਲਾਓ।
ਇਹ ਕੱਪੜਾ ਤਾਂ ਨਹੀਂ ਮਾਰ ਸਕਦੇ?
ਨਹੀਂ ਲੱਗ ਜਾਣਾ।
ਹਨਾ।
ਓਏ ਪ੍ਰੀਤ, ਪ੍ਰੀਤ, ਚੁੱਕ ਕੇ ਖੜ।
ਲਿਆ ਇਹਨੂੰ, ਲਿਆ ਓਏ।
ਸ਼ੇਰ ਵਾਲੀ ਦਾ ਪੋਤਾ ਕਲਾ ਚੁੱਕ ਕੇ।
ਪੈ। ਪਾਣੀ ਲੈ ਆਈਏ ਹੋਰ, ਪਾਣੀ ਹੋਰ ਲੈ ਆਈਏ।
ਹੈ ਮਿੰਟ ਕੁਮਾਰ ਬਟਵਾਰੇ ਠਾਨਾ ਇਸਕੋ।
ਪਾਣੀ ਲੈ ਆਈਏ ਹੋਰ।
ਉਹ ਪਹਿਲਾਂ ਆ ਤੇ ਕਰ। ਬਹਿਣਾ ਹੀ ਇਹੋ
ਲੈਣ ਤੇ ਸਮੋਸੇ।
ਉਹ ਲੱਗਾ ਕੰਮ ਤੇ ਕਿ ਨਹੀਂ ਉਹਲੇ?
ਔਲੇ ਅੱਗੇ ਜਗਰੂਪ ਨੇ ਵੀਡੀਓ ਵਿਖਾ ਲਈ ਇੱਕ। ਓਏ ਹੋਏ ਹੋਏ।
ਕਿਹੜੀ ਓਏ? ਆ ਮੁੰਡਿਆਂ ਨੇ ਕਰਤਾ ਰੰਗ ਬੰਪਰ ਨੂੰ, ਆ ਵੀ ਇਹਨੂੰ ਵੀ ਬੰਪਰ ਨੂੰ ਹੋ ਗਿਆ ਵਾ।
ਇਹ ਧੋਣੀ
ਰਿਮਾਂ ਨੂੰ ਚੈੱਕ ਕਰੋ, ਬਲੈਕ ਕੀਤਾ।
ਬੜੀ ਚਮਕ ਵੱਜੀ ਆ ਨਾ।
ਹਾਂਜੀ ਪੇਂਟਰ ਸਾਹਿਬ, ਪੇਂਟਰ ਸਾਹਿਬ ਕੀ ਕਰਨ ਡੇ ਜੇ?
ਕੰਮ ਯਾਰ ਢਿੱਲਾ ਚੱਲਣ ਡਿਆ, ਕੰਮ ਢਿੱਲਾ ਅੱਜ।
ਹੈਂ, ਅੱਜ ਢਿੱਲਾ ਹਨਾ, ਧੁੱਪ ਬੜੀ ਹੈ ਇੱਕ।
ਧੁੱਪ ਦੀ ਨੀ ਗੱਲ, ਬੰਦੇ ਕੰਡ ਚ ਨਹੀਂ ਆੜੇ, ਬੰਦੇ ਬੜੇ ਢਿੱਲੇ ਆ।
ਹੂੰ ਹੂੰ ਮੈਂ ਵੀ ਢਿੱਲਾ ਵਾਂ, ਮੈਂ ਵੀ ਢਿੱਲਾ ਵਾਂ।
ਬੰਦੇ ਬੰਦਿਆਂ ਨੂੰ ਦਵਾਈ ਦਵਾ, ਸਾਰੇ ਢਿੱਲੇ ਆ।
ਨਹੀਂ, ਮੈਂ ਤਾਂ ਨਹੀਂ ਢਿੱਲਾ ਲੱਗਣ ਡਿਆ। ਵੇਖ ਲੈ ਟਾਇਰ, ਮੈਂ ਚਾਰੇ ਚਾਰੇ ਟਾਇਰ ਖੋਲੇ, ਹਲੇ ਗਾਰਲੇ ਖੋਲਣੇ ਆ। ਤੁਸੀਂ ਦੱਸੋ ਕੀ ਕੀਤਾ ਵਾ? ਲੋ ਵੀ ਮੁੰਡਿਆਂ ਨੇ ਕਰਤਾ ਤਿਆਰ, ਪੰਜ ਸੌ ਪਝੱਤਰ ਹੋ ਗਿਆ ਰੈਡੀ। ਬਸ ਅਰਜਨ ਦਾ ਕੰਮ ਰਹਿ ਗਿਆ, ਇਹਨੂੰ ਲਾਉਂਦੇ ਹੁਣ ਆਪਾਂ ਸਾਈਡ ਤੇ। ਧੁੱਪ ਵੱਲ ਲਾਉਂਦੇ, ਧੁੱਪ ਵੱਲ। ਨਟਾਂ ਨੂੰ ਮਾਰ ਲੋ,
ਮਾਰ ਦੇ, ਤੁਰ ਲੱਗੇ ਮਾਰ ਲਾਂਗੇ।
ਨਹੀਂ ਸੁੱਕ ਜੂਗਾ ਹੁਣ, ਇੱਕੋ ਵਾਰ ਮਾਰ।
ਜਾਣਾ ਵਾ, ਕੋਈ ਨਹੀਂ, ਉਹ ਜੇ ਵੇਖਾ ਦੇ।
ਹਾਲੇ ਫੇਰ ਕਾਲਾ ਰੰਗ ਕੱਢ ਦੇਣਾ ਵਾ।
ਭੱਜਦਾ ਉੱਥੋਂ ਕਿੱਥੋਂ ਕਿੱਥੋਂ ਮਾਰਨਾ, ਟਰੈਕਟਰ ਤੇ ਲੈਂਦਾ ਵਾ।
ਚਲੋ ਫੇਰੋ ਫੇਰ ਚਿੱਟਾ। ਆਓ ਰਿਮ ਤੇ ਰੈਡੀ ਕਰੋ, ਉਹ ਵਾਲਾ ਰਿਮ।
ਕਾਲਾ ਰੰਗ ਮਾਰਤਾ ਮੁੰਡਿਆ ਵੇ।
ਅਖਬਾਰ ਨਹੀਂ ਅਖਬਾਰ।
ਉੱਠੋ ਯਾਰ, ਉੱਠੋ।
ਉੱਠ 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 ਵਾਰੀ ਭੈਣੇ ਦੀ ਕਾਲਾ ਮਾਰਦਾ ਦਾ ਯਾਰ ਕੀ ਦੇਖ।
ਨਟ ਮੈਂ ਕੱਸਤੇ ਆ ਸਾਰੇ। ਉਹ ਅਰਜਨ ਰਹਿ ਗਿਆ ਆਪਣਾ ਬਸ।
ਅਗਲੇ ਮੇਲੇ ਰੰਗ ਤੇ ਹੈਗਾ ਹੀ, ਅਗਲੇ ਮੇਲੇ ਤੇ ਮਾਰ ਲੈ ਕਿੱਟਾਂ।
ਕੀ ਹੋਇਆ, ਰੰਗ ਘਟ ਗਿਆ ਓਏ? ਕਰਤਾ ਪੂਰਾ? ਟਾਇਰਾਂ ਤੇ ਰਹਿ ਗਿਆ ਥੋੜਾ ਬਹੁਤਾ। ਜੋਬਣੇ ਤੇ ਹਵਾ ਹਵਾ ਮਾਰਦੇ ਹਵਾ।
ਠੀਕ ਆ ਯਾਰ, ਜਾਂਦੇ।
ਆਓ ਪਿਆ।
ਜਾਣ ਜਾਣ ਬੰਗਾ ਛਿਣਕਾ ਕੇ ਨੀ ਮਿੱਤਰਾਂ ਦਾ ਨਾਂ ਪੁੱਛਦੀ, ਜਾਣ ਜਾਣ ਬੰਗਾ ਛਿਣਕਾ ਕੇ ਨੀ ਮਿੱਤਰਾਂ ਪੁੱਛਦੀ ਵੀਰ ਹੁਸੀ ਜਾਣ ਜਾਣ ਵੰਗਾ ਛਿਣਕਾ ਕੇ ਨੀ ਮਿੱਤਰਾਂ ਦਾ ਨਾਂ ਪੁੱਛਦੀ, ਜਾਣ ਜਾਣ ਵੰਗਾ।
ਆਹ ਚਲਾ ਦੋ। ਚੱਲੇ ਆਪਣੇ ਪੈਂਟਰ ਸਾਹਿਬ ਜਗਰੂਪ ਕਾਹਲੋਂ।
ਲਿਆ ਜੋਬਨ, ਪਹਿਲਾਂ ਮਗਰ ਮਾਰੀਏ।
ਇੱਧਰ ਮਾਰ ਜਗਰੂਪ ਪਹਿਲਾਂ।
ਨਹੀਂ ਨਹੀਂ, ਜਿੱਧਰੋਂ ਸਾਲੋ ਲੱਭਣਾ ਉਧਰੋਂ ਪਹਿਲਾਂ ਪੂਰਾ ਕਰ ਲਓ। ਕਾਂਡਿਆਂ ਵਾ।
ਫੜ ਕੇ ਰੱਖ, ਹੱਥ ਰੱਖੀ ਇਹਨੂੰ, ਹੱਥ ਰੱਖ।
ਚੱਲ ਗਿਆ ਸਾਲਾ।
ਚੱਲ ਮਾਰੋ।
ਕਾਲੇ ਤੇ ਨਾ ਵੱਜੇ ਤੈਨੂੰ।
ਹਾਂ, ਹੁਣ ਹੁਣ ਬਣੀ ਉਹ ਗੱਲ। ਪੈਂਟਰ ਸਾਹਿਬ ਸਾਰੇ ਪੈਂਟਰ ਹੀ ਹੈਗੇ।
ਜੱਗਾ ਘੁਮਾਣ ਪੈਂਟਰ। ਟਾਇਰ ਪੈਂ
ਆਹ ਕਰਨਾ ਪੈਣਾ ਵੀ ਜਾਣਾ ਜਾਣਾ ਬਾਹਰ।
ਬਣੇ ਘੈਂਟ।
ਆਏ ਕੋ ਸਾਹਿਬ ਆਪ ਆਏ ਆਥੂ ਕੋ ਸਾਹਿਬ।
ਕੋਸਾ ਇੱਥੇ, ਕੋਸਾ ਇੱਥੇ, ਕੋਸਾ ਇੱਥੇ, ਕੋਸਾ।
ਕੋ ਸਾਹਿਬ ਧਿਆਨ ਨਾਲ।
ਅੰਦਰੋਂ ਹੀ ਕਰਨੇ ਆ, ਬਸ ਕਰ।
ਬਣਾ ਤੇ ਪੈਂਟਰ ਸਾਰੇ ਬੰਦੇ ਆਪਾਂ।
ਗੁੱਸਾ ਹੀ ਖਾ ਗਿਆ ਬਸ।
ਆ ਵੀ ਪੈਂਟਰ, ਉਹ ਵੀ ਪੈਂਟਰ, ਆ ਵੀਰ ਵੀ।
ਉਹ ਅੰਦਰੋਂ ਦੀ
ਕਾਲੋ ਸਾਹਿਬ ਵੀ ਪੈਂਟਰ ਬਣ ਗਏ ਆ।
ਓਏ ਆਪ।
ਉਹ ਆਪ ਹੁੰਦਾ ਵਾ ਚੰਗਾ ਝੂਠ ਦੀ ਪੰਡ ਆ।
ਹਾਂਜੀ ਵੀਰ ਜੀ, ਖੋਲਤੇ ਟਾਇਰ ਤੁਸੀਂ?
ਖੋਲਤੇ ਖੋਲਤੇ ਭਾਜੀ।
ਹੈਂ?
ਕੱਸਣ ਲੱਗੇ ਬਸ।
ਬਸ ਕੱਸਣ ਲੱਗੇ ਜੇ। ਠੀਕ ਆ, ਠੀਕ ਆ। ਹੋਰ ਸੱਟ ਲਵਾਈ ਕਹਿੰਦੇ?
ਸੱਟ ਉਹਨੇ ਲਵਾਈ।
ਕਿੱਥੇ ਲਾਤੀ ਆ?
ਮੇਰੇ ਗੋਡੇ ਤੇ ਉਹਦੇ ਉਹ
ਗੋਡੇ ਤੇ ਲੱਗੀ ਆ? ਬਚਾ ਵਾ?
ਬਚਾਅ ਹੋ ਗਿਆ।
ਠੀਕ ਆ, ਠੀਕ ਆ।
ਰੰਗ ਨਹੀਂ ਜ਼ਿਆਦਾ ਵੱਜ ਗਿਆ।
ਹੁਣ ਧੋਣਾ ਇਹਨੂੰ।